ਆਪਣੇ ਘਰ ਦੇ ਅਗਾੜੀ ਖੜ੍ਹਾ, ਮੰਗੀ ਮੋਟਰਸਾਈਕਲ ਲੈ ਕੇ ਮੰਡ ਨੂੰ ਚੱਲਾ ਸੀ। ਤੇ ਮੈਂ 2 ਦਿਨ ਪਹਿਲਾਂ ਲਾਈਨ ਖਰਾਬ ਹੋ ਗਈ ਸੀ ਤੇ ਮੈਂ ਠੀਕ ਕਰਾਈ ਸੀ ਬੱਤੀ ਵਾਲਿਆਂ ਕੋਲ। ਤੇ ਮੈਂ ਦੇਖਣਾ ਚਾਹੁੰਦਾ ਸੀ ਵੀ ਮੇਰੀ ਮੋਟਰ ਚੱਲਦੀ ਆ ਕਿ ਨਹੀਂ ਚੱਲਦੀ। ਤੇ ਮੈਂ ਖੜ੍ਹਾ, ਮੈਨੂੰ ਕਹਿੰਦਾ, "ਜਾਣਾ ਮੰਡ?" ਮੈਂ ਕਿਹਾ, "ਜਾਣਾ ਤਾਂ ਹੈ ਯਾਰ, ਮੋਟਰ ਦੇਖ ਆਵਾਂ ਵੀ ਚੱਲੀ ਵੀ ਆ ਕਿ ਨਹੀਂ ਚੱਲੀ।" ਵੀ ਜਦੋਂ ਮੈਂ ਗਿਆ ਉੱਥੇ ਤੇ ਇਹ ਉੱਥੇ ਬਾਬੇ ਨਾਲ ਜਾ ਕੇ ਆਪਸ ਵਿੱਚ ਖੁਮਸਤੀ ਜਿਹੀ ਕਰਨ ਲੱਗ ਪਿਆ। ਬਾਬਾ ਡੇਰੇ 'ਤੇ ਰਹਿੰਦਾ ਵਾ। ਫਿਰ ਇੱਕ ਦੂਜੇ ਨਾਲ ਪਿਆਰ ਕਰਨ, ਉਹ ਬਾਬਾ ਨੂੰ ਕਹਿੰਦਾ, "ਮੇਰੀ ਰੋਟੀ ਕੱਢ ਦੇ, ਮੈਂ ਪਿੰਡ ਜਾਣਾ ਵਾ।" ਬਾਬੇ ਨਾਲ ਇੱਦਾਂ ਗਾਲਾਂ ਗਾਲੀ ਵੀ ਹਾਸੇ ਮਜ਼ਾਕ ਨਾਲ ਗਾਲਾਂ ਬਾਲੀ ਕਰਦੇ ਰਹੇ। ਇਹ ਕਿਤੇ ਡੇਰੇ 'ਤੇ ਸੀ, ਇਹਨੇ ਸ਼ਰਾਬ ਨਾਲ ਪੂਰਾ ਰੱਜਾ ਸੀ।
ਭਈਆ?
ਆਹੋ, ਇਹ ਉੱਥੋਂ ਤੁਰਿਆ ਆਵੇ ਡੇਰੇ ਤੋਂ ਆਪਣੇ ਤੋਂ। ਗਾਲਾਂ ਬਾਲਾਂ ਕੱਢਦਾ ਆਵੇ, ਬਹੁਤ ਗੰਦੀਆਂ ਗਾਲਾਂ ਕੱਢਦਾ ਪੰਜਾਬੀਆਂ ਨੂੰ। ਤੇ ਮੰਗੀ ਉੱਠਿਆ, ਥੱਲੇ ਬੈਠਾ ਸੀ, ਮੈਂ ਤੇ ਬਾਬਾ ਮੰਜੇ ਤੇ ਬੈਠਾ ਸੀ, ਉਹ ਮੰਗੀ ਥੱਲੇ ਬੈਠਾ ਸੀ। ਜਦੋਂ ਗਾਲਾਂ ਬਾਲਾਂ, ਮੰਗੀ ਉੱਠਿਆ, ਕਹਿੰਦਾ, "ਕਿਹਨੂੰ ਗਾਲਾਂ ਕੱਢਦਾ ਓਏ?" ਉਹ ਮੰਗੀ ਨਾਲ ਹੱਥੋਂ ਪੱਤੀ ਹੋ ਗਿਆ। ਤੇ ਬਾਬਾ ਉੱਠਿਆ ਤੇ ਇਹਨਾਂ ਨੂੰ ਛੁਡਾਉਣ ਲੱਗ ਪਿਆ। ਮੈਂ ਕਿਹਾ, "ਛੁਡਾ ਦੇ ਬਾਬਾ ਕੋਈ।" ਉਹ ਮੰਗੀ ਨੇ ਪਹਿਲਾਂ ਇੱਕ ਮੁੰਨੀ ਜਿਹੀ ਸੀ ਛੋਟੀ ਜਿਹੀ ਲੱਕੜ ਦੀ, ਉਹ ਇਹਦੇ ਸਿਰ 'ਚ ਮਾਰੀ। ਉਹਦੇ ਕੰਨੀ ਲਹੂ ਨਿਕਲਿਆ ਬਈਏ ਦੇ ਵੀ। ਬਾਅਦ 'ਚ ਬਈਏ ਕੋਲ ਰਾਡ ਸੀ, ਉਹਨੇ ਭੈਣ ਚੋ ਤਿੰਨ ਚਾਰ ਨਾ 1 ਮਿੰਟ 'ਚ ਹੀ ਮਾਰ ਤੇ। ਤੇ ਉੱਥੇ ਨਾ ਜਦੋਂ ਦੇਖਿਆ, ਮੈਂ ਵੀ ਉੱਠਿਆ ਮੰਜੇ ਤੋਂ, ਮੈਂ ਕਿਹਾ, "ਇਹ ਕੀ ਹੋਇਆ?" ਜਦ ਦੇਖਿਆ ਤੇ ਉਹ ਠੰਡਾ ਪਿਆ, ਕੁਛ ਨਹੀਂ, ਇੱਕਦਮ ਹੀ ਮਰ ਗਿਆ। ਫਿਰ ਮੈਂ ਭੱਜਾ, ਸਾਡਾ ਡੇਰਾ ਵਾ, ਆਪਣਾ ਡੇਰਾ ਵਿਹੜੇ 'ਚ। ਮੈਂ ਕਿਹਾ, ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਵਾਂ। ਜੋ ਮੈਂ ਉੱਧਰ ਨੂੰ ਗਿਆ ਤੇ ਫਿਰ ਮੈਨੂੰ ਲਾਈਟ ਦੇਖੀ ਇਹਨਾਂ ਨੇ, ਰਾਜੂ ਜੀ ਇਹਨਾਂ ਨੇ। ਮੈਂ ਕਿਹਾ, ਬੰਦੇ ਆਉਂਦੇ ਆ। ਫਿਰ ਮੈਂ ਇਹਨਾਂ ਨੂੰ ਭੱਜਾ, ਫਿਰ ਇਹਨਾਂ ਨੂੰ ਦੱਸਿਆ ਮੈਂ ਜਾ ਕੇ, ਮੈਂ ਕਿਹਾ, ਬਈ ਮੰਗੀ ਖਤਮ ਕਰ
ਹਾਂਜੀ ਸਰ, ਜਿਹੜਾ ਮੰਡ ਰਾਏਪੁਰ ਰਈਆ 'ਚ ਅੱਜ ਇੱਕ ਕਤਲ ਹੋਇਆ ਜੀ, ਉਸ ਸੰਬੰਧੀ ਜਾਣਕਾਰੀ ਦਿਓ।
ਅੱਛਾ, ਇਹ ਕੱਲ੍ਹ ਰਾਤ ਦੀ ਗੱਲ ਹੈਗੀ ਆ। ਸਾਨੂੰ ਰਾਏਪੁਰ ਰਾਈਆਂ ਮੰਡ ਤੋਂ ਕਿਸੇ ਦਾ ਫੋਨ ਆਇਆ ਸਾਡੇ ਨੌਨ ਦਾ ਕਿ ਰਾਏਪੁਰ ਰਾਈਆਂ ਨਾ ਜਿਹੜਾ ਸਟੀਫਨ ਪ੍ਰਧਾਨ ਦਾ ਡੇਰਾ ਹੈਗਾ ਮੰਡ 'ਚ, ਉੱਥੇ ਮਜ਼ਦੂਰ ਕੰਮ ਕਰਦੇ ਹੈਗੇ ਤੇ ਉੱਥੇ ਉਹਨਾਂ ਨੇ ਕਿਸੇ ਦਾ ਕਤਲ ਕਰ ਦਿੱਤਾ ਹੈਗਾ ਤੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਰੋ। ਅਸੀਂ ਗਏ ਉੱਥੇ, ਰਾਏਪੁਰ ਰਾਈਆਂ ਦਾ ਇੱਕ ਮੁੰਡਾ ਸੀਗਾ ਮੰਗਤ ਰਾਮ ਜੀ, ਇਸ ਮੰਗਲ, ਉਹਦੀ ਉਮਰ ਕਰੀਬ 45 ਕੁ ਸਾਲ ਹੈਗੀ ਆ ਤੇ ਨਾਲ ਉਹਦੇ ਸੀਗਾ ਪ੍ਰਵਾਸੀ ਮਜ਼ਦੂਰ ਸੀ ਸੁਸ਼ੀਲ ਕੁਮਾਰ, ਜੋ ਕਿ ਮਾਧੋਪੁਰ ਜ਼ਿਲ੍ਹਾ ਬਿਹਾਰ ਦਾ ਰਹਿਣ ਵਾਲਾ ਹੈਗਾ। ਇਹ ਦੋਵਾਂ ਨੇ ਕਿਤੇ ਦਾਰੂ ਪੀਤੀ ਸੀਗੀ, ਦਾਰੂ ਪੀਂਦੇ ਪੀਂਦੇ ਬਹਿਸ ਕਰਨ ਲੱਗ ਪਏ ਹੈਗੇ। ਉਹ ਡੇਰੇ ਮੰਡ 'ਚ ਕਿਤੇ ਰਾਡ ਪਈ ਸੀ ਲੋਹੇ ਦੀ, ਉਹ ਚੁੱਕ ਕੇ ਉਹਨੂੰ ਸਿਰ 'ਚ ਮਾਰ ਦਿੱਤੀ ਤੇ ਕੋਲ ਇੱਕ ਹੋਰ ਬੰਦਾ ਸੀ, ਉਹ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਦੇਖਦੇ ਦੇਖਦੇ ਉਹਨੇ ਇੱਕ ਹੋਰ ਮਾਰ ਦਿੱਤੀ। ਉਹ ਇੰਨੇ ਨਾਲ ਉਹਦੇ ਸਿਰ 'ਚ ਖੂਨ ਵਗਣ ਲੱਗ ਪਿਆ, ਡਿੱਗ ਪਿਆ ਥੱਲੇ ਤੇ ਉਹ ਮੌਕੇ ਤੇ ਉਹਦੀ ਮੌਤ ਹੋ ਗਈ ਹੈ। ਫਿਰ ਅਸੀਂ ਮੌਕੇ ਤੇ ਗਏ ਹਾਂ, ਡੈੱਡ ਬੋਡੀ ਲੈ ਕੇ ਉਹਦੀ ਫਿਰ ਸਿਵਲ ਹਸਪੀਟਲ ਮੋਰਚਰੀ 'ਚ ਰੱਖੀ ਹੈਗੀ ਆ। ਅੱਜ ਉਹਦੇ ਵਾਰਸ ਆਏ ਹੈਗੇ ਆ ਤੇ ਅਸੀਂ ਅਗਲੀ ਕਾਰਵਾਈ ਕਰਦੇ ਹੈਗੇ ਫਿਰ।
ਵਿਅਕਤੀ ਨੂੰ ਫੜ ਲਿਆ ਜੀ, ਦੋਸ਼ੀ ਵਿਅਕਤੀ ਨੂੰ?
ਦੋਸ਼ੀ ਜਲਦੀ ਗ੍ਰਿਫਤਾਰ ਕਰ ਲਵਾਂਗੇ ਜੀ।
ਦੋਸ਼ੀ ਫਰਾਰ ਹੈ ਜੀ?
ਦੋਸ਼ੀ ਅਜੇ ਫਰਾਰ ਹੈ, ਜਲਦੀ ਗ੍ਰਿਫਤਾਰ ਕਰ ਲਵਾਂਗੇ।